ਹਾਂਜੀ, ਪਿਓਰ ਕਾਟਨ ਦਾ ਪ੍ਰਿੰਟਡ ਸ਼ਰਟ ਰਹੇਗਾ ਇੱਕ ਸੌ ਪਚੱਤਰ ਵੱਡੇ ਪਨੇ ਦਾ, ਨਾਲ ਇਸ ਦੇ ਰਿਓਨ ਦੀ ਬਾਟਮ ਰਹੇਗੀ ਪਲੇਨ ਢਾਈ ਮੀਟਰ। ਡਿਜ਼ਾਈਨਰ ਦੁਪੱਟਾ ਮਿਲੇਗਾ ਤੁਹਾਨੂੰ ਢਾਈ ਮੀਟਰ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅੱਠ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ। ਮੇਰਾ WhatsApp number ਉੱਪਰ ਮੈਂਸ਼ਨ ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੀਆਂ ਕਲੈਕਸ਼ਨ ਆਪਾਂ ਸੂਟ ਕਲੈਕਸ਼ਨ ਲੈ ਕੇ ਆਉਂਦੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਹੈ ਜੀ ਆਪਣੇ ਕੋਲ ਢਾਈ ਮੀਟਰ ਪਿਓਰ ਟੈਬੀ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ, ਢਾਈ ਮੀਟਰ ਹੀ ਬਾਟਮ ਰਹੇਗੀ ਉਪਾੜਾ ਸਿਲਕ ਦੀ। ਦੁਪੱਟਾ ਇਸ ਦੇ ਨਾਲ ਢਾਈ ਮੀਟਰ ਰਹੇਗਾ ਟੈਬੀ ਦਾ ਪ੍ਰਿੰਟਡ, ਚੌਦਾਂ ਸੌ ਪੰਜਾਹ free shipping all India। Pure muslin ਟੈਬੀ shirt ਰਹੇਗੀ ਟਾਈ ਡਾਈ ਢਾਈ ਮੀਟਰ, ਘੇਰੇ ਤੇ ਔਰ ਸਲੀਵਸ ਤੇ ਵਰਕ ਹੋਇਆ। ਪਲੇਨ ਮਸਲੀਨ ਟੈਬੀ ਲਾਈਨਿੰਗ ਬਾਟਮ ਰਹੇਗੀ। ਬਾਟਮ ਇਸ ਦੇ ਨਾਲ ਬਾਟਮ ਤੇ ਵੀ ਵਰਕ ਹੋਇਆ ਹੈ। ਤੇਰਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਆ ਮੈਚਿੰਗ ਸੂਟ ਰਹਿਣਗੇ। ਇਹਨਾਂ ਸੂਟਾਂ ਦੇ ਵਿੱਚ ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਜਿਨ੍ਹਾਂ ਸੂਟਾਂ ਦੇ ਵਿੱਚ ਚਿਕਨ ਦੀ ਬਾਟਮ ਆ, ਉਹ ਪੰਜ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦੇ ਸੂਟ ਰਹਿਣਗੇ, ਮੈਚਿੰਗ ਸੂਟ ਨੇ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ, ਬਾਟਮ ਰਹੇਗੀ ਪਲੇਨ ਦੋ ਮੀਟਰ ਵੱਡੇ ਪਣੇ ਦੀ। ਇਹਨਾਂ ਸੂਟਾਂ ਦਾ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਆਪਣੇ ਕੋਲ ਪਿਓਰ ਕਾਟਨ ਦੇ ਹੈਂਡ ਪੇਂਟ ਸ਼ਰਟ ਰਹੇਗਾ ਪਾਕਿਸਤਾਨੀ, ਸ਼ਿਫੋਨ ਦਾ ਦੁਪੱਟਾ ਰਹੇਗਾ, ਪਲੇਨ ਕਾਟਨ ਦੀ ਬਾਟਮ, ਕਾਟਨ ਰਿਓਨ ਬਾਟਮ ਰਹੇਗੀ। ਸਵਾ ਦੋ ਮੀਟਰ ਦੁਪੱਟਾ ਰਹੇਗਾ, ਢਾਈ ਮੀਟਰ ਬਾਟਮ ਰਹੇਗੀ ਔਰ ਸ਼ਰਟ ਦੀ ਲੈਂਥ ਰਹੇਗੀ ਅਠਤਾਲੀ। ਪ੍ਰਾਈਸ ਅੱਠ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਸੌਫਟ ਔਰਗੈਂਜ਼ਾ ਦਾ ਸ਼ਰਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਏ ਨੇ। ਇਸ ਦੀ ਜੋ ਲੈਂਥ ਰਹੇਗੀ ਚੁਤਾਲੀ ਰਹੇਗੀ, ਬਾਟਮ ਇਸ ਦੀ ਸੈਂਟੂਨ ਦੀ ਰਹੇਗੀ ਤਿੰਨ ਮੀਟਰ। ਦੁਪੱਟਾ ਔਰਗੈਂਜ਼ਾ ਦਾ ਸਟਾਈਲਿਸ਼ ਰਹੇਗਾ। ਪ੍ਰਾਈਸ ਰਹੇਗਾ ਬਾਈ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।